ਆਪਣੀ ਜ਼ਿੰਦਗੀ ਦਾ ਸਭ ਤੋਂ ਵੱਧ ਸਮਾਂ ਜਿੱਥੇ ਮਹਾਰਾਜਾ ਨੇ ਚਰਨ ਪਾ ਕੇ ਇਸ ਨਗਰ ਨੂੰ ਮਾਣ ਬਖਸ਼ਿਆ, ਉੱਥੇ maghi ਦਾ ਦਿਹਾੜਾ ਜੋ ਪਵਿੱਤਰ ਪਾਵਨ ਨਗਰ ਜਿੱਥੇ ਤਿੰਨ ਪਾਤਸ਼ਾਹੀਆਂ ਦੇ ਚਰਨ ਪਏ ਹਨ, ਤਖਤੂਪੁਰਾ ਸਾਹਿਬ ਦੀ ਧਰਤੀ ਤੇ ਵੀ maghi ਦਾ ਦਿਹਾੜਾ ਮਨਾਇਆ ਜਾ ਰਿਹਾ ਹੈ। ਨਸ਼ਿਆਂ ਤੋਂ ਬਚ ਕੇ, ਬੁਰਾਈਆਂ ਤੋਂ ਬਚ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ ਨਾਲ ਜੁੜ ਕੇ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੀਏ।
ਅੱਜ ਪੂਰੇ ਦੇਸ਼ ਵਿੱਚ ਜਿੱਥੇ maghi ਦਾ ਪਵਿੱਤਰ ਦਿਹਾੜਾ ਮਨਾਇਆ ਜਾ ਰਿਹਾ ਹੈ, ਉੱਥੇ ਮੁਕਤਸਰ ਸਾਹਿਬ ਵਿਖੇ ਵੀ ਜਿੱਥੇ 40 ਮੁਕਤਿਆਂ ਦੀ ਧਰਤੀ ਤੇ maghi ਦਾ ਪਵਿੱਤਰ ਦਿਹਾੜਾ ਮਨਾਇਆ ਜਾ ਰਿਹਾ ਹੈ, ਉੱਥੇ ਅੱਜ ਮੋਗਾ ਜ਼ਿਲ੍ਹੇ ਦੇ ਇਤਿਹਾਸਕ ਗੁਰਦੁਆਰਾ ਡਰੋਲੀ ਭਾਈ ਵਿਖੇ ਵੀ ਜਿਹੜਾ maghi ਦਾ ਪਵਿੱਤਰ ਦਿਹਾੜਾ ਬੜੀ ਸ਼ਰਧਾ ਤੇ ਸਤਿਕਾਰ ਨਾਲ ਹਰ ਸਾਲ ਦੀ ਤਰ੍ਹਾਂ ਮਨਾਇਆ ਜਾ ਰਿਹਾ ਹੈ। ਦੱਸਦੇ ਕਿ ਪਿੰਡ ਡਰੋਲੀ ਭਾਈ ਜਿੱਥੇ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਆਏ ਨੇ, ਇਸ ਜਗ੍ਹਾ ਤੇ ਉਹਨਾਂ ਆ ਕੇ ਵਿਸ਼ਰਾਮ ਕੀਤਾ, ਜਿਸ ਸਥਾਨ ਤੇ ਅੱਜ ਇੱਕ ਵਿਸ਼ਾਲ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ। ਇੱਥੇ ਹੀ ਬਸ ਨਹੀਂ ਕਿ ਬਾਬਾ ਗੁਰਦਿੱਤਾ ਜੀ ਦਾ ਵੀ ਇਹ ਜਨਮ ਸਥਾਨ ਵਜੋਂ ਜਾਣਿਆ ਜਾਣ ਵਾਲਾ ਨਗਰ ਹੈ। ਮਾਤਾ ਦਮੋਦਰੀ ਜੀ ਦਾ ਵੀ ਜਿਹੜੀਆਂ ਅੰਤਮ ਰਸਮਾਂ ਸੀਗੀਆਂ ਉਹ ਇਸੇ ਨਗਰ ਡਰੋਲੀ ਭਾਈ ਦੇ ਵਿੱਚ ਹੋਈਆਂ ਸਨ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਵੱਡੀ ਗਿਣਤੀ 'ਚ ਜਿਹੜੀਆਂ ਸੰਗਤਾਂ ਨੇ ਉਹ ਅੱਜ ਇਸ ਗੁਰਦੁਆਰਾ ਸਾਹਿਬ ਵਿੱਚ ਨਤਮਸਤਕ ਹੋਣ ਵਾਸਤੇ ਆਈਆਂ ਨੇ। ਵੱਡੀ ਗਿਣਤੀ 'ਚ ਜਿਹੜੀਆਂ ਸੰਗਤਾਂ ਨੇ ਉਹ ਗੁਰਦੁਆਰਾ ਸਾਹਿਬ ਵਿੱਚ ਹਾਜ਼ਰ ਹੋ ਕੇ ਹਾਜ਼ਰੀ ਭਰ ਰਹੀਆਂ ਨੇ। ਆਪਣਾ ਜਿਹੜਾ ਗੁਰੂ ਦੇ ਨਾਲ ਜੁੜ ਕੇ ਆਪਣਾ ਜੀਵਨ ਆ ਜਿਹੜਾ ਉਹ ਸਫਲ ਕਰ ਰਹੀਆਂ ਨੇ। ਦੂਰੋਂ ਦੂਰੋਂ ਤੋਂ ਜਿਹੜੇ ਪੰਜਾਬ ਦੇ ਭਰ ਤੋਂ ਜਿਹੜੀਆਂ ਸੰਗਤਾਂ ਇਸ ਜਗ੍ਹਾ ਤੇ ਆ ਕੇ ਜਿੱਥੇ ਨਤਮਸਤਕ ਹੁੰਦੀਆਂ ਨੇ, ਹਾਜ਼ਰੀ ਭਰਦੀਆਂ ਨੇ, ਉੱਥੇ ਗੁਰੂ ਘਰ ਵਿੱਚ ਗੁਰਬਾਣੀ ਸੁਣ ਕੇ ਵੀ ਜਿਹੜਾ ਲਾਹਾ ਪ੍ਰਾਪਤ ਕਰਦੀਆਂ ਨੇ। ਇਸ ਗੁਰਦੁਆਰਾ ਸਾਹਿਬ ਦੇ ਪ੍ਰਬੰਧਕ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ, ਉਹਨਾਂ ਤੋਂ ਵੀ ਇਤਿਹਾਸ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਘ ਮੱਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ, ਹਰ ਕਾ ਨਾਮ ਧਿਆਏ ਸਨ ਸਭਨਾਂ ਨੂੰ ਕਰਦਾਨ। ਅੱਜ ਜੋ ਪਵਿੱਤਰ maghi ਦਾ ਦਿਹਾੜਾ ਜੋ ਸਾਰੇ ਪੰਜਾਬ ਵਿੱਚ, ਦੇਸ਼ਾਂ ਵਿਦੇਸ਼ਾਂ ਵਿੱਚ ਮਨਾਇਆ ਜਾ ਰਿਹਾ ਹੈ, ਜਿੱਥੇ ਪੰਜਾਬ ਵਿੱਚ ਇਤਿਹਾਸਕ ਸਥਾਨ ਡਰੋਲੀ ਭਾਈ, ਜਿੱਥੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ।
ਆਪਣੀ ਜ਼ਿੰਦਗੀ ਦਾ ਸਭ ਤੋਂ ਵੱਧ ਸਮਾਂ ਜਿੱਥੇ ਮਹਾਰਾਜਿਆਂ ਨੇ ਚਰਨ ਪਾ ਕੇ ਇਸ ਨਗਰ ਨੂੰ ਮਾਣ ਬਖਸ਼ਿਆ, ਉੱਥੇ maghi ਦਾ ਦਿਹਾੜਾ ਜੋ ਪਵਿੱਤਰ ਪਾਵਨ ਨਗਰ ਜਿੱਥੇ ਤਿੰਨ ਪਾਤਸ਼ਾਹੀਆਂ ਦੇ ਚਰਨ ਪਏ ਹਨ, ਤਖਤੂਪੁਰਾ ਸਾਹਿਬ ਦੀ ਧਰਤੀ ਤੇ ਵੀ maghi ਦਾ ਦਿਹਾੜਾ ਮਨਾਇਆ ਜਾ ਰਿਹਾ ਹੈ। ਡਰੋਲੀ ਭਾਈ ਦੀ ਧਰਤੀ ਤੇ ਵੀ maghi ਦਾ ਦਿਹਾੜਾ ਮਨਾਇਆ ਜਾ ਰਿਹਾ ਹੈ। ਅੱਜ ਰੌਲੀ ਗੁਰਦੁਆਰਾ ਅੰਗੀਠਾ ਸਾਹਿਬ ਵਿਖੇ ਵੀ maghi ਦਾ ਦਿਹਾੜਾ ਮਨਾਇਆ ਜਾ ਰਿਹਾ ਹੈ। maghi ਦੇ ਪਵਿੱਤਰ ਪਾਵਨ ਦਿਹਾੜੇ ਤੇ ਅਸੀਂ ਸਮੂਹ ਸੰਗਤਾਂ ਨੂੰ ਗੁਰਦੁਆਰਾ ਅੰਗੀਠਾ ਸਾਹਿਬ ਵੱਲੋਂ, ਸਾਰੀਆਂ ਸੰਗਤਾਂ ਵੱਲੋਂ ਕਰੋੜਾਂ ਕਰੋੜਾਂ ਵਾਰ ਵਧਾਈ ਦਿੰਦੇ ਹਾਂ। ਅਰਦਾਸ ਕਰਦੇ ਹਾਂ ਸਾਰੇ ਸੰਸਾਰ ਤੇ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕਿਰਪਾ ਕਰਨ, ਚੜ੍ਹਦੀ ਕਲਾ ਹੋਵੇ, ਨਸ਼ਿਆਂ ਤੋਂ ਬਚ ਕੇ, ਬੁਰਾਈਆਂ ਤੋਂ ਬਚ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ ਨਾਲ ਜੁੜ ਗਏ, ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਵਕਤ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਖੜੇ ਆ, ਮੈਂਬਰ ਸਾਹਿਬਾਨ ਨੇ, ਪ੍ਰਧਾਨ ਸਾਹਿਬਾਨ ਨੇ, ਮੈਨੇਜਰ ਸਾਹਿਬਾਨ ਨੇ। ਗੱਲਬਾਤ ਕਰਾਂਗੇ ਤੇ ਇਤਿਹਾਸ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਇਸ ਨਗਰ ਦਾ ਕੀ ਇਤਿਹਾਸ ਨੇ, ਕਿਹੜੇ ਕਿਹੜੇ ਗੁਰੂ ਸਾਹਿਬਾਨ ਇਸ ਨਗਰ ਦੇ ਵਿੱਚ ਆਏ ਨੇ। ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰ, ਕਿਹੜਾ ਗੁਰੂ ਸਾਹਿਬ ਆ ਇਸ ਸਥਾਨ ਤੇ ਪਹੁੰਚੇ ਨੇ, ਕੀ ਇਸ ਨਗਰ ਦੀ ਮਹੱਤਤਾ ਦੀ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਸਥਾਨਾਂ ਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਸੁਪੁੱਤਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਛੇਵੇਂ ਪਾਤਸ਼ਾਹ ਜੀ ਇਸ ਸਥਾਨਾਂ ਤੇ ਦੀਵਾਨ ਸਜਾਉਂਦੇ ਰਹੇ ਨੇ। ਇਲਾਕੇ ਦੀਆਂ ਸੰਗਤਾਂ ਇੱਥੇ ਆ ਕਰਕੇ ਦੀਵਾਨਾਂ ਦੇ ਵਿੱਚ ਸ਼ਮੂਲੀਅਤ ਕਰਦੀਆਂ ਸੀ ਤੇ ਸਾਡੇ ਨਗਰੀ ਡਰੋਲੀ ਭਾਈ ਵਿਖੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਵੱਡੇ ਸੁਪੁੱਤਰ ਬਾਬਾ ਗੁਰਦਿੱਤਾ ਜੀ ਦਾ ਜਨਮ ਅਸਥਾਨ ਹੈ ਜੋ ਪਿੰਡ ਦੇ ਵਿੱਚ ਹੈ। ਇਸ ਸਥਾਨਾਂ ਤੇ ਹਰ ਇੱਕ ਸਾਲ 40 ਮੁਕਤਿਆਂ ਦੀ ਯਾਦ ਦੇ ਅੰਦਰ ਦੀਵਾਨ ਸਜਦੇ ਆ। 40 ਮੁਕਤਿਆਂ ਦੇ ਯਾਦ ਦੇ ਅੰਦਰ ਦੀਵਾਨ ਸਜਾਏ ਜਾਂਦੇ ਆ ਤੇ ਹਜ਼ਾਰਾਂ ਦੀ ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤਾਂ ਆ ਕਰਕੇ ਇੱਥੇ ਨਤਮਸਤਕ ਹੁੰਦੀਆਂ ਨੇ।
ਕਿੱਥੋਂ ਕਿੱਥੋਂ ਸੰਗਤ ਆਉਂਦੀ ਹੈ? ਜੇ ਗੱਲ ਕੀਤੀ ਜਾਵੇ ਤਾਂ ਇਤਿਹਾਸਕ ਨਗਰ ਆ, ਪੁਰਾਣੇ ਜਿਹੜੇ ਇਸ ਸੰਗਤਾਂ ਇੱਥੇ ਜੁੜੀਆਂ ਹੋਈਆਂ ਨੇ।
ਇੱਥੇ ਨੇੜੇ ਨੇੜੇ ਪਿੰਡ ਹੈ ਜੀ, ਸੋਸਨ ਹੋ ਗਿਆ, ਬਘੇਲਾ ਹੋ ਗਿਆ, ਡਕਰੂ ਹੋ ਗਿਆ, ਇੱਧਰ ਭੇਖਾ ਹੋ ਗਿਆ, ਸਾਫੂ ਵਾਲਾ ਹੋ ਗਿਆ, ਸਲੀਨਾ ਹੋ ਗਿਆ। ਬੇਅੰਤ ਸੰਗਤਾਂ ਨੇੜੇ ਨੇੜੇ ਦੀਆਂ, ਦੂਰੋਂ ਵੀ ਸੰਗਤਾਂ ਆਉਂਦੀਆਂ ਨੇ ਇੱਥੇ ਜੀ।
ਹੋਰ ਵੀ ਸਾਡੇ ਨਾਲ ਨੇ ਅਹੁਦੇਦਾਰ ਦਰਸ਼ਨ ਸਿੰਘ ਜੀ। ਕਾਫੀ ਇਸ ਸਥਾਨ ਤੇ ਸੰਗਤਾਂ ਜੁੜੀਆਂ ਨੇ, ਹਰ ਸਾਲ ਜਿਹੜਾ maghi ਦਾ ਦਿਨ ਵੱਡੇ ਪੱਧਰ ਤੇ ਮਨਾਇਆ ਜਾ ਰਿਹਾ। ਅੱਜ ਵੀ ਜਿਹੜੀਆਂ ਸੰਗਤਾਂ ਦੇਸ਼ਾਂ ਵਿਦੇਸ਼ਾਂ 'ਚੋਂ ਪਹੁੰਚੀਆਂ ਨੇ, ਕੀ ਸੁਨੇਹਾ ਦੇਣਾ ਚਾਹੋਗੇ?
ਗੁਰੂ ਜੀ ਦਾ ਬਖਸ਼ਿਆ ਹੋਇਆ ਨਾਅਰਾ ਕਰਕੇ ਬੁਲੰਦ ਗੱਜ ਕੇ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਮਾਘ ਮਹੀਨੇ ਦਾ ਪਵਿੱਤਰ ਦਿਹਾੜਾ 40 ਮੁਕਤਿਆਂ ਦੀ ਯਾਦ ਦੇ ਵਿੱਚ ਮਨਾਇਆ ਜਾਂਦਾ ਹੈ। ਨਗਰ ਡਰੋਲੀ ਭਾਈ ਦੇ ਪਿੰਡ ਦੇ ਵਿੱਚ ਛੇਵੇਂ ਪਾਤਸ਼ਾਹ ਹਰਗੋਬਿੰਦ ਸਾਹਿਬ ਜੀ ਬੜਾ ਚਿਰ ਗੁਜ਼ਾਰੇ, ਕਿਉਂਕਿ ਉਹਨਾਂ ਦੀ ਰਿਸ਼ਤੇਦਾਰੀ ਵੀ ਸੀ ਅਤੇ ਸੰਗਤਾਂ ਦੇ ਨਾਲ ਵੀ ਬਹੁਤ ਪਿਆਰ ਸੀ। ਇੱਥੇ ਹਰ ਸਾਲ ਦੀ ਤਰ੍ਹਾਂ maghi ਦਾ ਮਹੀਨਾ ਬਹੁਤ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾਂਦਾ। ਦੇਸ਼ਾਂ ਵਿਦੇਸ਼ਾਂ 'ਚੋਂ ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਮਨਾਇਆ ਜਾਂਦਾ। ਬਹੁਤ ਭਾਰੀ ਇਕੱਠ ਹੁੰਦਾ, ਸੰਗਤਾਂ ਆਣ ਕੇ ਸਰੋਵਰ 'ਚ ਇਸ਼ਨਾਨ ਕਰਦੀਆਂ, ਗੁਰੂ ਸਾਹਿਬ ਜੀ ਦੇ ਚਰਨਾਂ 'ਚ ਆਣ ਕੇ ਆਪਣੇ ਲੋਕ ਭਲਾਈ ਦੇ ਭਲੇ ਲਈ ਅਰਦਾਸ ਬੇਨਤੀਆਂ ਕਰਾਉਂਦੀਆਂ। ਅਤੇ ਅਸੀਂ ਸਾਰੀਆਂ ਸੰਗਤਾਂ ਨੂੰ ਵੀ ਜੀ ਆਇਆਂ ਕਹਿੰਦੇ ਹਾਂ ਅਤੇ ਨਾਲ ਨੌਜਵਾਨਾਂ ਨੂੰ ਵੀ ਪ੍ਰੇਰਨਾ ਕਰਦੇ ਹਾਂ ਕਿ ਸਿੰਘ ਸਜੋ, ਗੁਰੂ ਵਾਲੇ ਬਣੋ, ਅੰਮ੍ਰਿਤ ਛਕੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਬਾਬਾ ਗੁਰਦਿੱਤਾ ਜੀ ਦਾ ਜਨਮ ਇਸ ਸਥਾਨਾਂ ਤੇ ਹੋਇਆ ਜੋ ਆਪਣੇ ਨਗਰ ਵਿੱਚ ਗੁਰਦੁਆਰਾ ਸਾਹਿਬ ਹੈ। ਤੇ ਇੱਥੇ ਛੇਵੇਂ ਪਾਤਸ਼ਾਹ ਜੀ ਦੇ ਸਾਧੂ ਬਾਬਾ ਸਾਈਂ ਦਾਸ ਜੀ, ਉਹਨਾਂ ਦਾ ਵੀ ਘਰ ਹੈ ਇੱਥੇ। ਉਹਨਾਂ ਨੇ ਯਾਦ ਕੀਤਾ ਸੀ ਤੇ ਸਤਿਗੁਰੂ ਜੀ ਪ੍ਰੇਮ ਦੇ ਖਿੱਚੇ ਹੋਏ ਇਸ ਸਥਾਨਾਂ ਵਿੱਚ ਆਏ ਸੀ।
ਪ੍ਰਧਾਨ ਜੀ, ਕੀ ਅਪੀਲ ਕਰੋਗੇ ਅੱਜ ਸੰਗਤਾਂ ਨੂੰ ਅੱਜ ਦੇ ਸ਼ੁਭ ਦਿਹਾੜੇ ਤੇ? ਕੀ ਕਹਿਣਾ ਚਾਹੋਗੇ?
ਨਹੀਂ।
ਕੀ ਕਹਿਣਾ ਚਾਹੋਗੇ ਅਖੀਰ ਦੇ ਵਿੱਚ?
ਜੀ, ਇਹ ਬੜਾ ਖੁਸ਼ੀ ਭਰਿਆ ਦਿਹਾੜਾ maghi ਦਾ ਹਰ ਸਾਲ ਦੀ ਤਰ੍ਹਾਂ ਮਨਾਇਆ ਜਾਂਦਾ ਹੈ। ਬਹੁਤ ਭਾਰੀ ਮੇਲਾ ਮਨਾਇਆ ਜਾਂਦਾ, ਜਿਸ ਤਰ੍ਹਾਂ ਮੁਕਤਸਰ ਸਾਹਿਬ, ਤਖਤੂਪੁਰਾ ਸਾਹਿਬ ਮਨਾਇਆ ਜਾਂਦਾ, ਇਸੇ ਤਰ੍ਹਾਂ ਹੀ ਇਲਾਕੇ ਦੀਆਂ ਸੰਗਤਾਂ ਬੜੀ ਖੁਸ਼ੀ ਦੇ ਨਾਲ ਇਸ ਪਵਿੱਤਰ ਸਥਾਨਾਂ 'ਤੇ ਹਾਜ਼ਰੀ ਭਰਦੀਆਂ। ਬਹੁਤ ਸੰਗਤਾਂ ਦਾ ਭਾਰੀ ਇਕੱਠ ਹੁੰਦਾ।
ਸਰ, ਇਹ ਵੀ ਪਤਾ ਚੱਲਿਆ ਕਿ ਇਸ ਨਗਰ ਦੇ ਵਿੱਚ ਗੁਰੂ ਸਾਹਿਬ ਦੀਆਂ ਵਸਤਰ ਵੀ ਆ, ਕਈ ਹੋਰ ਨਿਸ਼ਾਨੀਆਂ ਵੀ ਨੇ ਜਿਹੜੀਆਂ ਇਸ ਨਗਰ ਦੇ ਵਿੱਚ ਸੁਸ਼ੋਭਿਤ ਨੇ।
ਹਾਂਜੀ, ਸਾਡੇ ਨਗਰ ਦੇ ਵਿੱਚ ਜਿੱਥੇ ਬਾਬਾ ਸਾਈਂ ਦਾਸ ਜੀ ਦਾ ਘਰ ਸੀ ਪੁਰਾਣਾ, ਉਸ ਸਥਾਨ ਅੱਜ ਮੌਜੂਦ ਹੈ। ਗੁਰੂ ਸਾਹਿਬਾਨ ਜੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਉੱਥੇ ਪ੍ਰਕਾਸ਼ ਨੇ ਤੇ ਉੱਥੇ ਨਿਸ਼ਾਨੀਆਂ ਨੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੀਆਂ, ਜਿਵੇਂ ਕਛਹਿਰਾ ਹੋਇਆ, ਚੋਲਾ ਸਾਹਿਬ ਹੋਇਆ, ਇੱਕ ਮਾਲਾ ਹੈ, ਇੱਕ ਪੁਰਾਣੀ ਬੀੜ ਸਾਹਿਬ ਹੈ। ਸੋ ਹੋਰ ਵੀ ਕਈ ਮਤਲਬ ਨਿਸ਼ਾਨੀਆਂ ਨੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੀਆਂ। ਕਈ ਸੰਗਤਾਂ ਨੂੰ ਪਤਾ ਨਹੀਂ, ਕਈ ਵਾਰੀ ਦਰਸ਼ਨ ਕਰਨ ਆਉਂਦੀਆਂ ਨੇ, ਉਹਨਾਂ ਨੂੰ ਪਤਾ ਨਹੀਂ ਲੱਗਦਾ ਵੀ ਇੱਥੇ ਨਿਸ਼ਾਨੀਆਂ ਨੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੀਆਂ। ਸੋ ਮੈਂ ਬੇਨਤੀ ਕਰਾਂਗਾ ਦੇਸਾਂ ਪ੍ਰਦੇਸਾਂ ਦੇ ਵਿੱਚ ਸੰਗਤਾਂ ਨੂੰ, ਜਦੋਂ ਵੀ ਪਿੰਡ ਡਰੋਲੀ ਭਾਈ ਜੋ ਮੋਗਾ ਜ਼ਿਲ੍ਹੇ ਦੇ ਵਿੱਚ ਹੈ, ਦੇਸਾਂ ਪ੍ਰਦੇਸਾਂ ਤੋਂ ਸੰਗਤਾਂ ਆਉਂਦੀਆਂ ਨੇ, ਉਸ ਨਿਸ਼ਾਨੀਆਂ ਦੇ ਦਰਸ਼ਨ ਜ਼ਰੂਰ ਕਰਨ, ਜੋ ਸਾਡੀ ਪੁਰਾਣੀ ਵਿਰਾਸਤ ਆ ਸੰਭਾਲ ਕੇ ਰੱਖੀ ਹੋਈ ਹੈ। ਸੋ ਆਪਣੇ ਬੱਚਿਆਂ ਨੂੰ ਜ਼ਰੂਰ ਉਸ ਦੇ ਦਰਸ਼ਨ ਕਰਵਾਉਣੇ ਚਾਹੀਦੇ ਨੇ।
ਸਰ, ਇੱਥੇ ਨਗਰ ਦੇ ਵਿੱਚ ਹੋਰ ਵੀ ਜਿਹੜੇ ਸਾਡੇ ਗੁਰੂ ਸਾਹਿਬਾਨ ਆਏ ਨੇ, ਮਾਤਾ ਦਮੋਦਰੀ ਜੀ ਦਾ ਵੀ ਪਤਾ ਲੱਗਿਆ ਕਿ ਇਸੇ ਪਿੰਡ ਨਗਰ ਦੇ ਵਿੱਚ ਅੰਤਮ ਰਸਮਾਂ ਹੋਈਆਂ ਨੇ।
ਸਾਡੇ ਨਗਰ ਦੇ ਵਿੱਚ ਜਿੱਥੇ ਸੱਤਵੇਂ ਪਾਤਸ਼ਾਹ ਗੁਰੂ ਹਰਿਰਾਏ ਮਹਾਰਾਜ, ਜਿਨ੍ਹਾਂ ਦਾ ਸਥਾਨ ਤੰਬੂ ਮਾਲ ਸਾਹਿਬ ਬਣਿਆ ਹੋਇਆ ਡਗਰੂ ਤੋਂ ਇੱਧਰ ਸਾਈਡ ਤੇ, ਨੰਗੇ ਪੈਰੀਂ ਚੱਲ ਕੇ ਜੋੜਾ ਲਾਹ ਕਰਕੇ ਇਸ ਸਥਾਨਾਂ ਤੇ ਆਉਂਦੇ ਸੀ ਤੇ ਜੋ ਪਵਿੱਤਰ ਸਰੋਵਰ ਹੈ ਇਹਦੀ ਮਤਲਬ ਸੇਵਾ ਕਰਵਾਇਆ ਕਰਦੇ ਸੀ, ਨੰਗੇ ਪੈਰ ਆਇਆ ਕਰਦੇ ਸੀ। ਇਹਨਾਂ ਤੋਂ ਬਿਨਾਂ ਬਾਬਾ ਨਰਾਇਣ ਦਾਸ ਜੀ, ਬੀਬੀ ਰਾਮੋ ਜੀ ਤੇ ਮਾਤਾ ਦਮੋਦਰੀ ਜੀ, ਜਿਨ੍ਹਾਂ ਦਾ ਅੰਗੀਠਾ ਸਾਹਿਬ ਗੁਰਦੁਆਰਾ ਸਾਹਿਬ ਬਣਿਆ, ਉਹਨਾਂ ਦਾ ਤਾਂ ਅੰਤਿਮ ਸੰਸਕਾਰ ਜੋ ਪਿਛਲੇ ਜਗ੍ਹਾ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ, ਉੱਥੇ ਅੰਤਿਮ ਸੰਸਕਾਰ ਹੋਇਆ ਉਹਨਾਂ ਦਾ।
ਕੀ ਅਪੀਲ ਕਰੋਗੇ ਅੱਜ ਦੇ ਨੌਜਵਾਨਾਂ ਨੂੰ?
ਅਸੀਂ ਨੌਜਵਾਨਾਂ ਨੂੰ ਅਪੀਲ ਕਰਾਂਗੇ ਵੀ ਅੰਮ੍ਰਿਤ ਪੀਵੋ ਸਦਾ ਚਿਰ ਜੀਵੋ, ਜੋ ਕਿ ਮੱਸਿਆ ਦੇ ਦਿਹਾੜੇ ਤੇ ਹਰ ਇੱਕ ਇੱਥੋਂ ਦੀ ਪ੍ਰਬੰਧਕ ਕਮੇਟੀ ਵੱਲੋਂ ਬੜਾ ਉਚੇਚਾ ਪ੍ਰਬੰਧ ਕੀਤਾ ਗਿਆ। ਅੰਮ੍ਰਿਤ ਪਾਨ ਕਰਵਾਇਆ ਜਾਂਦਾ, ਪੰਜ ਪਿਆਰੇ ਸਾਹਿਬਾਨ ਬੁਲਾ ਕਰਕੇ ਅੰਮ੍ਰਿਤ ਛਕੀਏ, ਗੁਰੂ ਦੇ ਨਾਲ ਜੁੜੀਏ ਤੇ ਅਸੀਂ ਨਸ਼ਿਆਂ ਤੋਂ ਰਹਿਤ ਹੋ ਸਕੀਏ, ਆਪਣੇ ਬੱਚਿਆਂ ਨੂੰ ਵੀ ਗੁਰਸਿੱਖੀ ਦੇ ਨਾਲ ਜੋੜੀਏ।
ਲੰਬੇ ਸਮੇਂ ਤੋਂ ਲੜੀਆਂ ਵੀ ਆਰੰਭ ਨੇ, ਨਿਰਵਿਘਨ ਚੱਲ ਰਹੀਆਂ ਨੇ, ਨਿਰਵਿਘਨ ਅੰਮ੍ਰਿਤ ਸੰਚਾਰ ਕਰਾਇਆ ਜਾ ਰਿਹਾ। ਕਿੰਨੇ ਕੁ ਜਿਹੜੀਆਂ ਸੰਗਤਾਂ ਹਰ ਵਾਰ ਜਿਹੜੀਆਂ ਇੱਥੇ ਪਹੁੰਚਦੀਆਂ ਨੇ ਅੰਮ੍ਰਿਤ ਸੰਚਾਰ ਕਰਦੇ?
ਹਾਂਜੀ, ਇਹ ਲੜੀ ਉਸ ਅਰਦਾਸ ਦੇ ਵਿੱਚ ਦਾਸ ਵੀ ਸ਼ਾਮਲ ਸੀ। 10 ਜੂਨ 1984 ਨੂੰ ਪਹਿਲੀ ਅਰਦਾਸ ਹੋਈ ਹੈ ਇਸ ਸਥਾਨਾਂ ਤੇ, ਅਸੀਂ ਵਿੱਚ ਸੀ ਉਦੋਂ, ਜਦੋਂ ਅਕਾਲ ਤਖਤ ਸਾਹਿਬ ਤੇ ਅਟੈਕ ਕੀਤਾ ਗਿਆ, ਸਰਕਾਰ ਵੱਲੋਂ ਅਟੈਕ ਕੀਤਾ ਹਰਿਮੰਦਰ ਸਾਹਿਬ ਤੇ। 10 ਜੂਨ ਤੋਂ ਇੱਥੇ ਜੋ ਅਖੰਡ ਪਾਠਾਂ ਸਾਹਿਬ ਜੀ ਦੀ ਲੜੀ ਪ੍ਰਾਰੰਭ ਹੈ, ਨਿਰੰਤਰ ਜਾਰੀ ਹੈ। ਬਹੁਤ ਝਮੇਲੇ ਵੀ ਪਏ ਨੇ, ਪਰ ਇਹ ਲੜੀ ਬੰਦ ਨਹੀਂ ਹੋਈ, ਅੱਜ ਤੱਕ ਉਹਦੀ ਸ਼ੁਰੂਆਤ ਚੱਲੀ ਜਾ ਰਹੀ ਹੈ। ਸੋ ਦੇਸਾਂ ਵਿਦੇਸਾਂ ਦੀਆਂ ਸੰਗਤਾਂ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਵੀ ਜਿੰਨਾ ਵੀ ਸੰਗਤਾਂ ਨੇ ਇੱਥੇ ਅਖੰਡ ਪਾਠ ਸਾਹਿਬ ਜੀ ਦੇ ਵਿੱਚ ਆਪਣਾ ਯੋਗਦਾਨ ਪਾਉਣਾ, ਭੇਟਾ 8400 ਰੁਪਏ ਮੇਰਾ ਖਿਆਲ ਹੈ ਇੱਥੋਂ ਦੀ ਭੇਟਾ ਹੈ, ਸੋ ਆਪਣੇ ਅਖੰਡ ਪਾਠ ਸਾਹਿਬ ਕਰਵਾ ਸਕਦੇ ਆ ਜੀ।
ਇਮਾਰਤ ਵੀ ਨਵੀਂ ਜਿਹੜੀ ਤਿਆਰ ਹੋ ਰਹੀ ਹੈ ਗੁਰਦੁਆਰਾ ਸਾਹਿਬ ਦੀ, ਨਵੇਂ ਸਿਰੇ ਤੋਂ ਜਿਹੜੀ ਇਮਾਰਤ ਤਿਆਰ ਕੇ ਸੰਗਤਾਂ ਨੂੰ ਕੀ ਅਪੀਲ ਕਰੋਗੇ? ਕਈ ਦਾਨੀ ਸੱਜਣਾਂ ਨੇ ਦਾਨ ਕਰਨਾ ਹੁੰਦਾ, ਵਿਦੇਸ਼ਾਂ 'ਚੋਂ ਬੈਠੀਆਂ ਸੰਗਤਾਂ ਵੀ ਦਸਵਾਂ ਦਸਵੰਧ ਕੱਢਦੀਆਂ ਨੇ।
ਹਾਂਜੀ, ਜੋ ਇਹ ਸਥਾਨ ਆ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਾ, ਨਵੀਂ ਇਮਾਰਤ ਬਣ ਰਹੀ, ਨਵਾਂ ਦਰਬਾਰ ਸਾਹਿਬ ਬਣਾ ਰਹੇ ਨੇ ਬਾਬਾ ਹਰਬੰਸ ਸਿੰਘ ਜੀ ਦਿੱਲੀ ਵਾਲੇ, ਉਹਨਾਂ ਤੋਂ ਵਰੋ ਸਾਹਿਬ ਬਾਬਾ ਨਿਹਾਲ ਸਿੰਘ ਜੀ ਆ, ਬਾਬਾ ਇਕਬਾਲ ਸਿੰਘ ਜੀ ਆ, ਤੇ ਇੱਥੋਂ ਦੀ ਪ੍ਰਬੰਧਕ ਕਮੇਟੀ ਅਤੇ ਸ਼੍ਰੋਮਣੀ ਕਮੇਟੀ ਦੇ ਸੰਯੋਗ ਦੇ ਨਾਲ, ਕਿਉਂਕਿ ਸੰਯੋਗ ਬਿਨਾਂ ਕੋਈ ਕੁਝ ਵੀ ਕੰਮ ਆਪਾਂ ਨੇਪਰੇ ਨਹੀਂ ਚਾੜ੍ਹ ਸਕਦੇ, ਉਹਨਾਂ ਦੇ ਸੰਯੋਗ ਦੇ ਨਾਲ ਮਹਾਂਪੁਰਸ਼ਾਂ ਵੱਲੋਂ ਇੱਥੇ ਕਾਰ ਸੇਵਾ ਨਿਰੰਤਰ ਜਾਰੀ ਹੈ। ਜਿੰਨਾ ਵੀ ਸੰਗਤਾਂ ਨੇ ਆਪਣਾ ਯੋਗਦਾਨ ਪਾਉਣਾ ਤੇ ਇੱਥੋਂ ਦੇ ਪ੍ਰਬੰਧਕਾਂ ਨਾਲ ਤੇ ਬਾਬਾ ਜੀ ਨਾਲ ਕਨੈਕਟ ਕਰ ਸਕਦੇ।
ਬਿਲਕੁਲ, ਜਿਹੜੇ ਗੁਰਦੁਆਰਾ ਕਮੇਟੀ ਦੇ ਪ੍ਰਬੰਧਕ ਮੈਂਬਰ ਆ, ਜਿੱਥੇ ਉਹਨਾਂ ਵੱਲੋਂ ਦੱਸਿਆ ਗਿਆ ਕਿ 10 ਜੂਨ 1984 ਤੋਂ ਲਗਾਤਾਰ ਇਸ ਸਥਾਨ ਤੇ ਸ਼੍ਰੀ ਅਖੰਡ ਪਾਠ ਸਾਹਿਬ ਦੀਆਂ ਲੜੀਆਂ ਆਰੰਭ ਨੇ, ਲਗਾਤਾਰ ਜਿਹੜੇ ਭੋਗ ਆ ਉਹ ਪਾਏ ਜਾ ਰਹੇ ਨੇ ਤੇ ਵੱਡੀ ਗਿਣਤੀ ਜਿਹੜੀਆਂ ਸੰਗਤਾਂ ਨੇ ਉਹ ਹਰ ਸਾਲ ਜਿੱਥੇ maghi ਦੇ ਪਵਿੱਤਰ ਦਿਹਾੜੇ ਤੇ ਨਤਮਸਤਕ ਹੁੰਦੀਆਂ ਨੇ, ਹਾਜ਼ਰੀ ਭਰਦੇ ਨੇ, ਉੱਥੇ ਦੇਸ਼ਾਂ ਵਿਦੇਸ਼ਾਂ 'ਚ ਵਸਦੀਆਂ ਸੰਗਤਾਂ ਨੂੰ ਵੀ ਇਸ ਕਮੇਟੀ ਵੱਲੋਂ ਅਪੀਲ ਕੀਤੀ ਕਿ ਉਹ ਜ਼ਰੂਰ ਇਸ ਨਗਰ ਵਿੱਚ ਆਉਣ, ਆਪਣੇ ਬੱਚਿਆਂ ਨੂੰ ਲੈ ਕੇ ਆਉਣ ਤੇ ਜਿਹੜੀਆਂ ਸਾਡੇ ਗੁਰੂ ਸਾਹਿਬਾਨਾਂ ਦੀਆਂ ਨਿਸ਼ਾਨੀਆਂ ਨੇ, ਚੋਲਾ ਸਾਹਿਬ ਆ, ਉਹਨਾਂ ਦੇ ਜ਼ਰੂਰ ਦਰਸ਼ਨ ਕਰਾਉਣ। ਇਤਿਹਾਸਕ ਨਗਰ ਡਰੋਲੀ ਭਾਈ, ਜਿੱਥੇ ਛੇਵੇਂ ਪਾਤਸ਼ਾਹ, ਸੱਤਵੇਂ ਪਾਤਸ਼ਾਹ ਬਾਬਾ ਗੁਰਦਿੱਤਾ ਜੀ, ਮਾਤਾ ਦਮੋਦਰੀ ਜੀ ਤੋਂ ਇਲਾਵਾ ਕਈ ਹੋਰ ਸ਼ਖਸੀਅਤਾਂ ਨੇ ਜਿਹੜੀਆਂ ਨੇ ਇਸ ਨਗਰ ਦੇ ਵਿੱਚ ਚਰਨ ਪਾਏ ਨੇ। ਹਰੇਕ ਨੂੰ ਅਪੀਲ ਕੀਤੀ ਕਿ ਉਹ ਇਸ ਸਥਾਨ ਤੇ ਜ਼ਰੂਰ ਨਤਮਸਤਕ ਹੋਣ ਤਾਂ ਜੋ ਸਾਡੇ ਬੱਚਿਆਂ ਨੂੰ, ਸਾਡੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਇਸ ਨਗਰ ਦੇ ਇਤਿਹਾਸ ਤੋਂ ਜਾਣੂ ਕਰਵਾਇਆ ਜਾ ਸਕੇ। ਕੈਮਰਾਮੈਨ ਹਰਪਾਲ ਦੇ ਨਾਲ ਸਰਬ ਸਿੰਘ ਰੌਲੀ, PTC news, Moga.